ਖੜਦਾ ਆਹ ਦੇ ਗਿਆ ਇਨਕੁਆਰੀ। ਲੈ ਵੀ ਸੱਜਣੋ, ਅੱਜ ਨਾ ਅਸਲ ਦੇ ਵਿੱਚ ਸਾਡੇ ਪੋਰਸ ਦਾ ਬੱਚਾ ਸਾਡੇ ਘਰੇ ਆਉਣਾ, ਇਸ ਕਰਕੇ ਸਾਰੇ ਇੰਤਜ਼ਾਰ ਕਰ ਰਹੇ ਆ। ਕਿੱਥੇ ਆ ਗਿਆ ਮਾੜਾ ਜਿਹਾ ਦੇਖ। ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਗਿਆ, ਆ ਸੇ ਆ ਗਿਆ, ਆ ਆਉਂਦਾ। ਇੱਧਰ ਲਿਆਈ ਓਏ, ਇੱਧਰ ਲਿਆਈ ਇਹਨੂੰ, ਇੱਧਰ ਲਿਆਈ, ਇੱਧਰ ਲਿਆਈ। ਆਹ ਦੇਖੋ ਤਾਂ ਸਹੀ ਸਾਰਾ ਟੱਬਰ ਕਿਵੇਂ ਇਕੱਠਾ ਹੋ ਰਿਹਾ ਕੰਮ ਵਾਂਗੂ। ਇੱਧਰ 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 ਇੱਧਰ, ਘੋੜੇ ਉੱਧਰ ਹਿੱਲ ਜਾਣਗੇ। ਉਹ ਆ ਗਿਆ, ਉਹ ਸੇ ਆ ਗਿਆ, ਉਹ ਆ ਗਿਆ, ਉਹ ਆ ਗਿਆ। ਆ ਸੇ ਬਾਈ, ਬਾਈ ਕੋਲੇ ਆ ਜਾਊ ਬਾਈ, ਦੇਖੀ ਆਏ ਜਿਹੀ ਪੋਰਸ ਕੱਢਦਾ ਹੁੰਦਾ ਸੀ ਨਾ।
ਆਇਆ ਚੱਲੀ। ਆਇਆ।
ਬਾਈ ਆ ਜਾਊਗਾ ਤੇਰੇ ਕੋਲੇ?
ਆਇਆ ਪੁੱਤ।
ਹੂੰ।
ਆਇਆ। ਚੀਜੀ ਖਾ ਲਾ।
ਘਬਰਾਇਆ ਵਾ ਬੀਬੀ, ਦੇਂਦਾ ਇਨਕੁਆਰੀ ਕਰਦਾ ਸਾਰਿਆਂ ਦੀ।
ਹਾਏ, ਸਾਹ ਚੜਿਆ ਦੇਖਿਓ ਨਾ ਨਾ।
ਦਮ ਚੜਿਆ ਵਾ, ਸ਼ਿਕਾਇਤ ਲਾ ਦੂ ਤੁਹਾਡੀ ਮੰਮੋ ਨੂੰ।
ਚੀਜੀ ਤੋਂ ਖਾ ਲਾ ਜਾ।
ਹੂੰ। ਸੋਲੀ ਤੇਰੀ ਸ਼ਿਕਾਇਤ ਲਾ ਦੂ। ਹਾਂ, ਲੁੱਕ ਗਿਆ ਉਹ, ਬਾਵਾ ਹੋ ਗਿਆ ਯਾਰ। ਮੈਂ ਤਾਂ ਕਿਹਾ ਨਿਗਾਹ ਜਿਹਾ ਹੀ ਰਹੂਗਾ ਹਨਾ। ਹਾਂ, ਇਹ ਬਾਵਾ ਹੋਇਆ ਪਿਆ ਹਨਾ, ਹੋ ਗਿਆ ਇਹ ਮਹੀਨੇ ਦਾ ਹੋ ਗਿਆ ਹਨਾ। ਇਹੋ ਜਿਹੀ ਪੋਰਸ ਸੀ, ਪੋਰਸ ਨੂੰ ਪਿੱਠ ਜੀ ਚੰਗੀ ਆ ਇਹਦੀ, ਗਰਦਨ ਜੀ ਵੀ ਖੜਦਾ ਜਾਂ ਖੜਾਵਾ ਜਾਂ ਹਨਾ ਪ੍ਰੀਤ ਓਏ ਹਨਾ। ਆ ਦੇਖ ਖੜਾਵਾ ਜਾਂ ਜਿਵੇਂ ਇਹਦੇ ਦਾਦੇ ਦਾ ਏ ਐਸਕੋਬਾਰ ਦਾ। ਫੜੀ ਖਾ ਮਾੜਾ ਜਿਹਾ, ਫੜਿਆ ਜਾਂਦਾ, ਫੜਿਆ ਜਾਂਦਾ। ਮੈਂ ਤਾਂ ਦਲੇਰ ਆ, ਫੜਿਆ ਜਾਊ। ਘੋੜੀ ਕੁਛ ਨਹੀਂ ਹੁੰਦੀ ਐਂ ਤਾਂ, ਵਿਚਾਰੀ ਨਰਮ ਆ ਘੋੜੀ ਵੀ। ਆਹ ਫੜਿਆ ਗਿਆ, ਫੜਿਆ ਗਿਆ, ਫੜ ਲਿਆ, ਫੜ ਲਿਆ। ਉਹ ਮਿਹਨਤਾਂ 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 ਆਹ ਤੇ ਫਰੀਦ ਤੇਰੇ ਨਾਲ ਜ਼ੋਰ ਆ ਜ਼ਿਆਦਾ ਇਹ ਚ, ਤਾਕਤ ਆ ਤੇਰੇ ਨਾਲ ਜ਼ਿਆਦਾ।
ਨਾ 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 ਨਾ। ਲੇਕਿਨ
ਇੰਨੇ ਜਾਣੇ ਦਾਲੇ ਹੋ ਗਏ, ਘਬਰਾਇਆ ਵਾ ਹੁਣ ਆਪਦੀ ਮਾਂ ਨੂੰ ਦੱਸੂ। ਉਹ ਤੇ ਲੁੱਕ ਗਿਆ,
ਚੱਲ।
ਭੁੱਖ ਲੱਗਿਆ ਹੀ, ਘਬਰਾਹਟ ਦੇ ਵਿੱਚ ਹੁਣ ਦੁੱਧ ਪੀਊ। ਹੂੰ। ਇਹਨੂੰ ਪੋਰਸ ਦੇ ਕਮਰੇ 'ਚ ਛੱਡ ਦੇ, ਪੋਰਸ ਨੂੰ ਕੁੱਟੂਗਾ,
ਕੁੱਟੂ।
ਪੋਰਸ ਨੂੰ ਕੁੱਟੂ। ਹੂੰ। ਆ ਜਾਓ, ਦੂਜਿਆਂ ਨਾਲ ਇਨਕੁਆਰੀ ਕਰਾਉਂਦੇ ਆ। ਜਾਓ, ਆ ਜਾ, ਲਿਆ ਇਹਨੂੰ, ਲਿਆ। ਆ ਸੇ ਇਹਦਾ ਡੈਡੀ ਤਾਂ ਗਾਲਾਂ ਕੱਢੀ ਜਾਂਦਾ ਇਹਨੂੰ, ਉਹ ਤੇ ਗਾਲਾਂ ਦੇਈ ਜਾਂਦਾ ਉਹਦਾ।
ਉਹ ਜੁਗਣਾ
ਕਰਾਂ ਉਹਦੇ ਕੋਲ।
ਜੁਗਣੇ ਕੋਲੇ ਕਰੀ ਖਮਾੜਾ, ਜੁਗਣੇ ਕੋਲੇ। ਜੁਗਣੇ ਨਿੱਕਾ ਬੱਚਾ ਜੇ ਮਾਰਿਆ ਤਾਂ ਕੁੱਟਾਂਗੇ ਤੈਨੂੰ, ਮੈਂ ਗੱਲ ਦੱਸਤੀ। ਹੁਣ ਇਹਨਾਂ ਨੇ ਕਿਹੜਾ ਉਪਰਾ ਜਵਾਕ ਦੇਖਿਆ। ਉਹ ਤੇ ਜੁਗਣਾ ਕਹਿੰਦਾ ਛੇਤੀ ਜੁਗਣਾ ਨੱਚੀ ਜੁਗਣੇ ਕੋਲੇ ਮਾੜਾ ਜਿਹਾ ਜਾਊ, ਸਾਲੀ ਲੱਤ ਨਾ ਮਾਰੇ ਕਿਤੇ ਹਨਾ।
ਉਹਨਾਂ ਸੱਦੀ ਜਾਂਦਾ। ਮਾੜਾ ਜਿਹੇ ਕੋਲੇ ਖੜ ਜਾ ਪ੍ਰੀਤ, ਕੁੱਕੇ ਕੋਲੇ।
ਜੁਗਣਾ ਆਹ ਦੇਖ ਪੈਰ ਨਾਲ ਸੱਦੀ ਜਾਂਦਾ।
ਮੇਰੇ ਕੋਲੇ ਲਿਆ।
ਉਹ ਕਹਿੰਦਾ ਮੇਰੇ ਕੋਲੇ ਲਿਆਓ, ਕਮਲਾ ਹੋਇਆ ਫਿਰਦਾ ਉਹਦੇ। ਉਹ ਤੇ ਮਸਤ ਦੀ ਆ ਜੁਗਨੀ ਤਾਂ। ਉਧਰ ਲੈ ਚੱਲ। ਪਰਿਵਾਰ ਚ ਸਾਰਿਆਂ ਨਾਲੋਂ ਸਿਆਣੀ ਤਾਂ ਕੈਲੀ ਆ। ਕੈਲੀ ਦੇਖਦੇ ਆ ਕੀ ਰਿਐਕਟ ਕਰਦੀ ਆ। ਜਾ ਉਹ ਤੇ ਕੁੱਕੂ ਤਾਂ ਦੇਖ ਨੱਚਦਾ।
ਇਹਨੂੰ ਆਇਆ ਜਾ ਖੇਡੀਏ।
ਕੈਲੀ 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 ਆਹ ਸੇ ਬੋਲਦਾ ਕੈਲਾ ਵੀ। ਸਾਰਿਆਂ ਨਾਲੋਂ ਜ਼ਿਆਦਾ ਪਿਆਰ ਕਰਦੀ ਆ ਬੱਚਿਆਂ ਦਾ ਤਾਂ ਆਹ ਕੈਲੀ ਕਰਦੀ ਆ। ਇਹਨੇ ਕਦੇ ਕਿਸੇ ਬੱਚੇ ਨੂੰ ਹਨਾ ਪਰੇਸ਼ਾਨ ਨਹੀਂ ਕੀਤਾ। ਆਹ ਦੇ ਇਹਦੀ ਦਾਦੀ ਆ ਇਹ। ਬਾਈ ਕੈਲੀ ਨੂੰ ਨੇੜੇ ਕਰਕੇ ਦੇਖ ਲਈਏ ਮਾੜਾ ਜਿਹਾ ਕੱਢ ਕੇ। ਪ੍ਰੀਤ ਨੂੰ ਮਾੜੀ ਜਿਹੀ ਬਾਜ ਮਾਰੀ।
ਪ੍ਰੀਤ
ਨਹੀਂ ਨਹੀਂ, ਲੱਤੋਂ ਲੱਤੀ ਹੋ ਜਾਣਗੀਆਂ ਘੋੜੇ ਤੋਂ।
ਹਾਂ ਆਹ ਨਾ ਲੱਤ ਮਾਰਦੇ ਘਬਰਾਹਟ ਕੇ ਹਨਾ ਵੀ ਮੇਰੇ ਬੱਚੇ ਨੂੰ।
ਹਾਂ।
ਕੈਲੀ ਨੂੰ ਮਾੜਾ ਜਿਹਾ ਦੇਖੇ ਨੇੜੇ ਕਰਕੇ ਬੱਚੇ ਦੇ ਵੀ ਕੀ ਆਂਦੀ ਹੈ।
ਆ ਗੇਟ ਹੀ ਖੋਲ ਕੇ ਮਾੜਾ ਜਿਹਾ ਪਟਾ ਫੜੀ ਰੱਖੀ। ਮਗਰ ਮਗਰ ਜਾ ਤੂੰ ਮਗਰ ਪੈ।
ਬਾਈ ਕਹਿੰਦਾ ਲੱਤੋਂ ਲੱਤੀ ਨਾ ਹੋ ਜਾਣ ਘੋੜੀਆਂ, ਗੱਲ ਸਹੀ ਨਾ। ਉਹ ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ ਉਹ।
ਇੱਥੇ ਬੰਨ੍ਹਦੇ ਪ੍ਰੀਤ ਕੇ।
ਇੱਥੇ ਬੰਨ੍ਹ ਘੋੜੀ, ਇੱਥੇ ਬੰਨ੍ਹ, ਫੇਰ ਦੇਖਦੇ ਆ, ਫੇਰ ਆਉ।
ਉਹ ਕੰਮ ਹੀ ਨਾ ਭਾਜੀ ਕਰੇ, ਰਹਿਣ ਦੋ ਇੱਥੇ, ਰਹਿਣ ਦੋ।
ਨਹੀਂ ਨਹੀਂ, ਬੰਨ੍ਹਦੇ ਘੋੜੀ ਬੰਨਣੀ ਤਾਂ ਇੱਥੇ।
ਟਰਾਲੀ ਤਾਂ ਹੈ ਨਹੀਂ।
ਆ ਖੜਾ ਉਹ ਦੇਖ, ਦੇਖ ਖੜਦਾ, ਦੇਖ ਖੜਦਾ, ਦੇਖ ਖੜਦਾ। ਆਹ ਦੇਖ ਐਨਕ ਵਾਰੀ ਕਿਉਂ
ਲੈ ਲੈ।
ਖੜਦਾ ਦੇਖੋ। ਉਹਦੀ ਦਾਦੀ ਆ ਉਹ। ਆਹਾ ਬਲੱਡ ਦਾ ਰਿਸ਼ਤਾ ਯਾਰ, ਐਂ ਤਾਂ ਨਹੀਂ ਛੇਤੀ ਤਾਂ ਨਹੀਂ ਕੁਛ ਕਹੂਗੀ ਹਨਾ।
ਨਹੀਂ ਨਹੀਂ, ਪਹਿਲਾਂ ਵੀ ਐਂ ਤਾਂ ਇੱਥੇ ਮੂੰਹ ਨਾਲ ਮੂੰਹ ਲਾਈ ਜਾਂਦੀ ਸੀ ਕੰਧ ਉੱਤੋਂ।
ਨਹੀਂ ਮੇਰਾ ਬੱਚਾ ਆਹ ਤੇ ਮੈਨੂੰ ਕੰਨ ਨੀਵੇਂ ਕਰਦੇ ਅੰਦਰ ਪੁੱਤ ਨੂੰ
ਖੜ ਜਾ, ਰੇਤਾ ਸੁੱਟਣ ਵਾਲਾ ਯਾਰ।
ਫਿਰ ਬਾਹਰ ਬੰਨ
ਰੇਤਾ ਹਟਾ ਦੀ।
ਨਿੱਕੇ ਐ ਕਰ, ਤੂੰ ਇੱਥੇ ਫੜੀ ਰੱਖ, ਕੁਛ ਨਹੀਂ ਕਰਦੀ।
ਹਾਂਜੀ ਕੁੱਕੂ ਜੀ, ਕੌਣ ਆਇਆ? ਬੱਚਾ ਆਇਆ ਨਿੱਕਾ ਆਪਣਾ, ਮੈਂ ਮਿਲਣ ਆਇਆ ਪੁੱਤ ਤੁਹਾਨੂੰ। ਅੱਜ ਵੱਡੇ ਬਾਈ ਦਾ ਹੈਪੀ ਬਰਥਡੇ ਆ। ਆ ਲਓ ਜੀ, ਆ ਖੜਾ।
ਆਪਦੀ ਮਾਂ ਨੂੰ ਕਹੀ ਚੱਕ ਗਏ।
ਹੂੰ।